ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਾਈ ਸੀ ਇੱਕ, ਹੁਣ ਫੇਰ ਪਹੁੰਚੇ ਆ। ਵਪਾਰ ਦਾ ਕੰਮ ਕਰਦਾ ਵੀਰ, ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਗੱਭਣ ਜਰਸੀ ਸੇਲ ਕਰਨੀ ਆ ਵੀਰ ਨੇ, ਬਹੁਤ ਚੰਗੀ ਕੁਆਲਿਟੀ ਦੀ, ਵੱਡੇ ਪੱਲੇ ਦੀ ਪੰਜਾਬ ਵਾਲੀ ਜਰਸੀ ਆ, ਚੰਗੇ ਦੁੱਧ ਵਾਲੀ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਨੇ ਆ, ਇਸ ਵੈੜ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਿੰਡਰ ਸਾਹਿਬ, ਕਿਰਪਾ ਤੁਹਾਡੀ।
ਠੀਕ ਹੈ ਜੀ। ਤੇ ਦੂਜੀ ਵੀਡੀਓ ਲੱਗੀ ਬਣਨ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲੀਆਂ ਵੈੜਾਂ ਪਾਈਆਂ ਇਹ ਕਿਦਾਂ, ਕਿੰਨੇ ਕੁ ਆ ਗਏ ਫੋਨ, ਕਿੰਨੀਆਂ ਵੇਚਦੀਆਂ?
ਉਹ ਵੇਖ ਗਈਆਂ ਭਾਜੀ, ਬੜੇ ਫੋਨ ਆਏ ਉਹਨਾਂ ਦੇ ਤੇ ਅਜੇ ਤੱਕ ਆਈ ਜਾਂਦੇ, ਉਹ ਮਾਲ ਵੇਚ ਗਿਆ ਪਹਿਲਾਂ ਹੀ।
ਉਹ ਤੋਂ ਬਾਅਦ ਕਿੰਨੀਆਂ ਵੇਚਦੀਆਂ ਉਸੇ ਵੀਡੀਓ ਤੇ?
ਉਹਨਾਂ ਤੋਂ ਬਾਅਦ ਅੱਠ ਦਸ ਵੇਚੀਆਂ, ਬਿਨਾਂ ਵੀਡੀਓ ਦੇ ਵੇਚੀਆਂ।
ਉਸੇ ਵੀਡੀਓ ਤੇ ਵੇਚੀਆਂ ਹਨਾ, ਉਹੀ ਗਾਹਕ ਆਈ ਗਏ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਅੱਜ ਫੇਰ ਜਰਸੀ ਲਿਆਂਦੀ, ਪੰਜਾਬ ਵਾਲੀ ਜਰਸੀ।
ਅੱਜ ਜਰਸੀ ਪੰਜਾਬ ਵਾਲੀ
ਐਡਰੈਸ ਦੱਸ ਦਿਓ ਇੱਕ ਵਾਰ।
ਅਠਾਈ ਤੀਹ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਜੀ, ਠੀਕ ਹੈ ਜੀ,
ਪਿੰਡ ਸਰਜੇ ਦੇ ਲਾਗੇ ਪੈਂਦਾ ਧੂਲਕਾ।
ਠੀਕ ਹੈ ਜੀ, ਠੀਕ ਹੈ। ਤੇ ਨਾਮ ਦੱਸ ਦਿਓ ਜੀ।
ਨਾਮ ਮੇਰਾ ਜੱਗਾ।
ਜੱਗਾ। ਇਹ ਬਟਾਰੀ ਵੀ ਲਾਗੇ ਪੈ ਜਾਂਦਾ, ਬਟਾ ਬਟਾਰੀ ਜ਼ਿਆਦਾ ਮਸ਼ਹੂਰ ਹੈ ਆਪਣੇ ਲਾਗੇ।
ਹਾਂਜੀ। ਬਟਾਰੀ ਵੀ ਲਾਗੇ ਪੈਂਦਾ, ਖਿਲਚੀਆਂ ਵੀ ਲਾਗੇ। ਖਿਲਚੀਆਂ ਪੰਜ ਕਿਲੋਮੀਟਰ ਆ ਇੱਥੋਂ, ਕਾਂਗਰਾ ਵੀ ਪੰਜ ਛੇ ਕਿਲੋਮੀਟਰ ਆ।
ਹਾਂਜੀ ਹਾਂਜੀ, ਠੀਕ ਆ, ਸਹੀ ਆ।
ਹਾਂਜੀ। ਪੰਜਾਬ ਵਾਲੀ ਜਰਸੀ ਅਠਾਈ ਤੀਹ ਕਿਲੋ ਵਾਲੀ।
ਫੋ ਫੋਨ ਨੰਬਰ ਦੱਸੋ ਵੀਰ ਜੀ ਇੱਕ ਨਾ।
ਤਿਹੱਤਰ ਚਾਰ ਪਝੱਤਰ ਇਕਹੱਤਰ ਜ਼ੀਰੋ ਇੱਕੀ।
ਠੀਕ ਆ, ਤੋਰੋ ਇਹਨੂੰ। ਦਿਨ ਕਿੰਨੇ ਖੜਦੀ ਆ?
ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਆ।
ਚਾਰ ਤਰੀਕ ਨੂੰ ਦਿਨ ਪੂਰੇ ਆ। ਤੇ ਵੈੜ ਚੈੱਕ ਕਰੋ। ਤੇ ਸੂਆ ਤੀਜਾ ਸੂਆ ਲਈ ਕੀ ਫਿਰਦੀ ਆ, ਵੇਖੋ ਜਰਸੀ ਪੰਜਾਬ ਵਾਲੀ ਆ, ਸੋਹਣੀ ਵੇਖੋ ਕਿੰਨੀ, ਲੇਵਾ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ, ਜੇ ਬਣੂਗੀ ਚੰਗੀ ਸੋਹਣੀ ਤਿਆਰ ਹੋਊਗੀ।
ਸੂਆ ਤੀਜਾ।
ਤੇ ਬਾਕੀ ਵੀਰ ਕੋਲ ਹੁੰਦੀਆਂ ਚੰਗੀਆਂ ਵੈੜਾਂ, ਚੰਗੀ ਕੁਆਲਿਟੀ ਦੀਆਂ, ਬਰੀਡ ਵਾਲੀਆਂ ਹੁੰਦੀਆਂ ਜੀ। ਆਜੋ ਵੀਰ ਜੀ, ਮੋੜ ਲਿਆਓ, ਕਰੋ ਚੈੱਕ ਜੀ। ਸੋਹਣੀ ਠੰਡੀ ਧੀਰੀ ਸ਼ਰੀਫ ਵੈੜ ਆ ਜੀ, ਬੋਦੀ ਵਾਲੀ।
ਠੰਡੀ ਤੇ ਇਦਾਂ ਬੈਠੇ ਰਹੋ ਭਾਂ।
ਠੀਕ ਆ, ਜਾਣ ਦੋ ਅੰਦਰ, ਜਾਣ ਦੋ। ਆ ਵੇਖੋ ਜੀ,
ਬੁੱਢੋ ਆ ਜਾ।
ਕਰੋ ਚੈੱਕ। ਬਾਕੀ ਥਣ ਬੜੇ ਸੋਹਣੇ ਲੱਗੇ ਕੁਆਲਿਟੀ ਵਾਲੇ।
ਤਾਂ ਦੁੱਧ ਭਾਜੀ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਅਠਾਈ ਤੀਹ ਕਿਲੋ ਚਵਾ ਦੂ।
ਅਠਾਈ ਤੋਂ ਤੀਹ ਲੀਟਰ ਦੁੱਧ ਚਵਾ ਜੂਗੀ।
ਹਾਂਜੀ।
ਠੀਕ, ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇੱਕ ਪੰਜ ਕਰਦੇ ਆ।
ਇੱਕ ਲੱਖ ਤੇ ਪੰਜ ਹਜ਼ਾਰ।
ਹਾਂਜੀ।
ਤੇ ਛੋੜ ਕਿੰਨੀ ਕਰ ਦੋਗੇ?
ਕਰ ਦਾਂਗੇ ਪੰਜ ਹਜ਼ਾਰ ਪਿੰਡ ਸਾਹਿਬ।
ਪੂਰੇ ਲੱਖ ਦੀ ਬੱਜੇ ਹੀ ਲੈਣੇ ਆ, ਕਰਨੀ ਹੋੜੀ ਹੋਰ ਥੋੜੀ ਬਹੁਤੀ?
ਪੂਰੇ ਲੱਖ ਦੀ। ਕਰਦਾ ਕੋਈ ਮਾਨਤਾਨ ਵੀਰ ਭਰਾ ਆਊ ਤੇ ਖੁੱਲਾ ਹੀ ਹੋ ਜੂ।
ਖੁੱਲਾ ਜੂ, ਪਤਾ ਨਹੀਂ ਵੀ ਕਿੱਥੇ ਦੇ ਦੇਣੀ ਆ, ਹਨਾ?
ਹਾਂ, ਕੋਈ ਫੋਨ ਲਾਵੇ ਮੋੜ ਕੇ ਨਿਕਲਦੇ।
ਵੀ ਮੁੱਲ ਲੱਖ ਰੁਪਈਆ ਜੇ, ਮੋੜਨਾ ਕਿਸੇ ਨੂੰ ਨਹੀਂ, ਕੀਮਤ ਲਾਵੇ ਕਦਰਦਾਨ ਨੇ ਕੀਮਤ ਪਾਉਣੀ ਹੈ ਇਹਦੀ ਵੈੜ ਦੀ।
ਹਾਂ, ਹਾਂਜੀ ਹਾਂਜੀ
ਜਰਸੀ ਵੈੜ ਆ, ਸੋਹਣੀ ਸੁਨੱਖੀ ਪੂਰੀ ਆ। ਬਾਕੀ ਵੀ ਆ ਵੇਖੋ, ਵੈੜਾਂ ਚੰਗੀਆਂ ਰੱਖੀਆਂ ਵੀਰ ਨੇ ਤੇ ਮਸ਼ੀਨ ਨਾਲ ਹੀ ਚਵਾਈ ਕਰਦਾ, ਹਨਾ?
ਹਾਂਜੀ।
ਬਾਂਦੇ ਵੀਰੇ ਨੂੰ ਆ ਵੇਖੋ ਜੀ। ਤੇ ਬਾਕੀ ਆ ਕੇ ਆਪਣੀ ਤਸੱਲੀ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ। ਗੱਬਣ ਆ ਜੇ ਦਿਨ ਲੈ ਜੂਗੀ ਦੋ ਚਾਰ, ਹਨਾ, ਬਣੂਗੀ ਚੰਗੀ ਤੇ ਦੁੱਧ ਵੀ ਚੰਗਾ ਚਵਾਈ ਜਾਊਗੀ।
ਬੜੀ ਬਣੂਗੀ ਅਜੇ ਤੇ। ਹਾਂਜੀ, ਅਜੇ ਆ ਸਭ ਢਿੱਲਾ ਢੱਲਾ ਕੱਢ ਕੇ ਸੂਗੀ।
ਠੀਕ ਹੈ ਜੀ, ਲਾ ਹਾਂਜੀ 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 ਠੀਕ ਹੈ ਜੀ, ਲਾਇਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।